ਜਦੋਂ 20 ਸਾਲਾ ਪਠਾਣੀ ਕੁੜੀ ਬਾਨੋ ਨੇ 42 ਸਾਲਾਂ ਸਰਦਾਰ ਹਰੀ ਸਿੰਘ ਨਲੂਏ ਕੋਲੋਂ ਪੁੱਤਰ ਦੀ ਇੱਛਾ ਜ਼ਾਹਰ ਕੀਤੀ। ਇੱਕ ਵਾਰ ਸਰਦਾਰ ਹਰੀ ਸਿੰਘ ਨਲੂਆ ਜੀ ਜਮਰੌਦ ਦੇ ਇਲਾਕੇ ਦਰਰਾ ਖੈਬਰ ਨੂੰ ਜਿੱਤ ਕੇ ਉੱਥੇ ਤੰਬੂ ਲਗਾ ਕੇ ਬੈਠੇ ਸਨ। ਉਹਨਾਂ ਦੇ ਤੰਬੂ ਵਿੱਚ ਪਠਾਣੀ ਕੁੜੀ ਬਾਨੋ ਪਹੁੰਚੀ, ਜਿਸ ਨੇ ਸਰਦਾਰ ਹਰੀ ਸਿੰਘ ਨਲੂਏ ਦੀ ਬਹਾਦਰੀ ਦੇ ਕਿੱਸੇ ਸੁਣ ਰੱਖੇ ਸਨ। ਬਾਨੋ ਨੇ ਆ ਕੇ ਸਰਦਾਰ ਹਰੀ ਸਿੰਘ ਨਲੂਏ ਕੋਲੋਂ ਵਿਆਹ ਦੀ ਇੱਛਾ ਜ਼ਾਹਰ ਕੀਤੀ। ਸਰਦਾਰ ਹਰੀ ਸਿੰਘ ਨਲੂਆ ਜੀ ਕਹਿਣ ਲੱਗੇ ਕਿ ਮੈਂ ਤਾਂ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਹਾਂ। ਬਾਨੋ ਕਹਿਣ ਲੱਗੀ ਕਿ ਮੈਨੂੰ ਆਪ ਜੀ ਦੇ ਵਿਆਹ ਦਾ ਕੋਈ ਇਤਰਾਜ਼ ਨਹੀਂ ਹੈ, ਮੈਨੂੰ ਤਾਂ ਤੁਹਾਡੇ ਕੋਲੋਂ ਤੁਹਾਡੇ ਵਰਗਾ ਬਹਾਦਰ ਪੁੱਤਰ ਚਾਹੀਦਾ ਹੈ। ਇਹ ਸੁਣ ਕੇ ਸਰਦਾਰ ਹਰੀ ਸਿੰਘ ਨਲੂਆ ਜੀ ਨੂੰ ਬਹੁਤ ਗੁੱਸਾ ਆਇਆ ਤੇ ਉਹਨਾਂ ਨੇ ਤੁਰੰਤ ਹੀ ਉਸ ਨੂੰ ਉੱਥੋਂ ਜਾਣ ਲਈ ਕਿਹਾ। ਬਾਨੋ ਜਾਂਦੀ ਹੀ ਕਹਿਣ ਲੱਗੀ ਕਿ ਮੈਂ ਤਾਂ ਸੁਣਿਆ ਸੀ ਕਿ ਗੁਰੂ ਨਾਨਕ ਦੇ ਦਰ ਤੋਂ ਕਦੀ ਕੋਈ ਖਾਲੀ ਨਹੀਂ ਮੁੜਦਾ, ਪਰ ਅੱਜ ਮੈਂ ਖਾਲੀ ਮੁੜ ਰਹੀ ਹਾਂ। ਇਹ ਗੱਲ ਸਰਦਾਰ ਹਰੀ ਸਿੰਘ ਨਲੂਆ ਜੀ ਨੂੰ ਚੁੱਭ ਗਈ। ਉਹਨਾਂ ਨੇ ਉਸ ਬੀਬੀ ਨੂੰ ਰੋਕਿਆ ਅਤੇ ਉਸ ਦੇ ਕੋਲ ਜਾ ਕੇ ਕਹਿਣ ਲੱਗੇ, ਤੈਨੂੰ ਮੇਰੇ ਕੋਲੋਂ ਪੁੱਤਰ ਚਾਹੀਦਾ ਹੈ ਨਾ, ਤਾਂ ਠੀਕ ਹੈ ਫਿਰ। ਉਹ ਗੋਡਿਆਂ ਭਾਰ ਹੋ ਗਏ ਤੇ ਬਾਨੋ ਦੇ ਪੈਰੀਂ ਹੱਥ ਲਾ ਕੇ ਕਹਿਣ ਲੱਗੇ ਕਿ ਅੱਜ ਤੋਂ ਤੂੰ ਮੇਰੀ ਧਰਮ ਦੀ ਮਾਂ ਤੇ ਮੈਂ ਤੇਰਾ ਪੁੱਤਰ। ਇਸ